ਵੀਰ ਜੀ, ਸਾਨੂੰ ਫੋਨ ਇਹਨਾਂ ਨੇ ਸਵਾ ਅੱਠ ਵਜੇ ਕੀਤਾ, ਸਵਾ ਅੱਠ, ਸਾਢੇ ਅੱਠ ਵਜੇ ਫੋਨ ਕੀਤਾ ਹੈ, ਆ ਕੇ ਆਪਣੇ ਪੈਸੇ ਲੈ ਜਾਓ। ਫਿਰ ਜਦੋਂ ਅਸੀਂ ਪੈਸੇ ਲੈ ਕੇ ਆਉਣ ਲੱਗੇ ਹਾਂ ਤੇ ਇਹ ਕਹਿੰਦਾ, ਭਾਬੀ ਜੀ, ਪੈਸੇ ਡਿੱਗੀ 'ਚ ਰੱਖ ਲਓ। ਡਿੱਗੀ 'ਚ ਪੈਸੇ ਰੱਖ ਕੇ ਅਸੀਂ ਅੱਗੇ ਆਏ ਹਾਂ ਤੇ ਦੋ ਮੁੰਡੇ ਬਾਈਕ ਉਹਦੇ 'ਤੇ ਪਲਸਰ ਮੋਟਰਸਾਈਕਲ 'ਤੇ ਵੇਖ ਕੇ ਸਾਨੂੰ ਸਪਲੈਂਡਰ 'ਤੇ ਇੱਧਰ ਹੋਏ ਆ ਅੱਗੇ ਨੂੰ, ਤੇ ਜਦੋਂ ਅਸੀਂ ਥੋੜ੍ਹੇ ਹੀ ਅੱਗੇ ਆਏ ਆ, ਉਹਨਾਂ ਨੇ ਆ ਕੇ ਇੱਕ ਨੇ ਪਿਸਟਲ ਰੱਖੀ ਆ ਸਾ ਵਿਖਾਈ ਸਾਨੂੰ ਤੇ ਇੱਕ ਨੇ ਦਾਤਰ ਮਾਰ ਮਾਰਨ ਪਿਆ ਸਾਨੂੰ। ਐਕਟਿਵਾ ਅਸੀਂ ਫੋਨ ਫੜੇ ਆ, ਮੋਬਾਈਲ ਫੋਨ, ਉਹ ਨਹੀਂ ਮੰਗੇ ਕੋਈ। ਸਾਡੇ ਕੋਲ ਗਹਿਣੇ ਦੀ ਨਹੀਂ ਉਹਨਾਂ ਨੇ ਮੰਗ, ਕੋਈ ਨਗਦ ਪੈਸੇ ਸੀ ਉਹ ਨਹੀਂ ਮੰਗੇ, ਸਿਰਫ Activa ਦੀ ਚਾਬੀ ਮੰਗੀ ਆ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਸੀ ਵਿੱਚ ਪੈਸੇ ਆ। ਹਾਂਜੀ, ਸਵੇਰੇ ਫੋਨ ਆਇਆ ਵਾ ਮੈਨੂੰ ਕੋਈ ਸਵਾ ਕੀ ਸੱਤ ਵਜੇ ਕਿ ਤੁਹਾਡਾ ਤੁਹਾਡੀ Activa ਪਈ ਹੋਈ ਆ, ਤੇ ਮੈਂ ਉਹਨਾਂ ਨੂੰ ਬੋਲਿਆ ਕਿ ਵੀਰ ਜੀ, ਕੀ ਨੰਬਰ, ਗ੍ਰੇ ਕਲਰ ਦੀ ਉਹਨਾਂ ਨੇ Activa ਦੱਸੀ, ਨੰਬਰ ਦੱਸਿਆ। ਮੈਂ ਫਿਰ ਕਿਹਾ, ਵੀਰ ਜੀ, ਸਾਡੀ ਹੈ Activa. ਫਿਰ ਉਹਨਾਂ ਨੂੰ ਦੱਸਿਆ ਤੇ ਇਹ ਜਮਸਤਪੁਰੇ ਪਿੰਡ ਇੱਥੇ ਪਈ ਹੋਈ ਆ, ਆ ਕੇ ਤੇ ਵੇਖ ਲਓ। ਉਹਨਾਂ ਨੇ ਡਿੱਗੀ ਦਾ ਲੋਕ ਵੀ ਤੋੜ ਕੇ ਪੈਸੇ ਕੱਢੇ ਵਿੱਚੋਂ। ਬਾਕੀ
ਬੀਤੀ ਰਾਤ ਸਥਾਨਕ ਸ਼ਹਿਰ tarn taran ਵਿਖੇ ਇੱਕ Activa ਸਵਾਰ ਔਰਤ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਪਾਸੋਂ ਹਥਿਆਰਾਂ ਦੀ ਨੋਕ ਉੱਪਰ ਢਾਈ ਲੱਖ ਰੁਪਏ ਦੀ ਰਕਮ ਖੋਹਣ ਦਾ ਮਾਮਲਾ ਸਾਹਮਣੇ ਆਇਆ ਹੈ। ਅਸੀਂ ਅੱਜ ਇਹਨਾਂ ਨਾਲ ਗੱਲ ਕਰਾਂਗੇ ਕੀ ਵਾਰਦਾਤ ਕਿਸ ਤਰ੍ਹਾਂ ਔਰ ਕਿਹਨੂੰ ਅੰਜਾਮ ਕਿਸ ਤਰ੍ਹਾਂ ਦਿੱਤਾ ਗਿਆ। ਭੈਣ ਜੀ, ਕੀ ਗੱਲ ਹੋਈ ਰਾਤੀ? ਤੁਸੀਂ ਦੱਸ ਰਹੇ ਜੇ ਤੁਹਾਡੇ ਨਾਲ ਇਹ ਇੰਸੀਡੈਂਸ ਹੋਇਆ, ਪੂਰੀ ਜਾਣਕਾਰੀ ਦਿਓ, ਕਿੰਨੇ ਵਜੇ ਦਾ ਸਮਾਂ ਸੀ, ਕਿੱਥੇ ਹੋਇਆ ਇਹ?
ਵੀਰ ਜੀ, ਸਾਨੂੰ ਫੋਨ ਇਹਨਾਂ ਨੇ ਸਵਾ ਅੱਠ ਵਜੇ ਕੀਤਾ, ਸਵਾ ਅੱਠ, ਸਾਢੇ ਅੱਠ ਵਜੇ ਫੋਨ ਕੀਤਾ ਹੈ, ਆ ਕੇ ਆਪਣੇ ਪੈਸੇ ਲੈ ਜਾਓ। ਅਸੀਂ ਪੈਸੇ ਲੈਣ ਜਦੋਂ ਆਏ ਹਾਂ, ਇਹਨਾਂ ਨੇ ਸਾਨੂੰ ਕਿੰਨਾ ਚਿਰ ਬਿਠਾ ਛੱਡਿਆ ਪਹਿਲਾਂ ਪੰਦਰਾਂ ਵੀਹ ਮਿੰਟ, ਜਿਸ ਤਰ੍ਹਾਂ ਕਿ ਟਾਈਮ ਲੰਘਦਾ ਜਾਵੇ ਲੰਘਦਾ ਜਾਵੇ, ਹੋਰ ਹਨੇਰਾ ਹੋ ਜੇ। ਤੇ ਫਿਰ ਜਦੋਂ ਅਸੀਂ ਪੈਸੇ ਲੈ ਕੇ ਆਉਣ ਲੱਗੇ ਹਾਂ ਤੇ ਇਹ ਕਹਿੰਦਾ, ਭਾਬੀ ਜੀ, ਪੈਸੇ ਡਿੱਗੀ 'ਚ ਰੱਖ ਲਓ। ਡਿੱਗੀ 'ਚ ਪੈਸੇ ਰੱਖ ਕੇ ਅਸੀਂ ਅੱਗੇ ਆਏ ਹਾਂ ਤੇ ਦੋ ਮੁੰਡੇ ਬਾਈਕ ਉਹਦੇ 'ਤੇ ਪਲਸਰ ਮੋਟਰਸਾਈਕਲ 'ਤੇ ਵੇਖ ਕੇ ਸਾਨੂੰ ਸਪਲੈਂਡਰ 'ਤੇ ਇੱਧਰ ਹੋਏ ਆ ਅੱਗੇ ਨੂੰ, ਤੇ ਜਦੋਂ ਅਸੀਂ ਥੋੜ੍ਹੇ ਹੀ ਅੱਗੇ ਆਏ ਆ, ਉਹਨਾਂ ਨੇ ਆ ਕੇ ਇੱਕ ਨੇ ਪਿਸਟਲ ਰੱਖੀ ਆ ਸਾ ਵਿਖਾਈ ਸਾਨੂੰ ਤੇ ਇੱਕ ਨੇ ਦਾਤਰ ਮਾਰ ਮਾਰਨ ਪਿਆ ਸਾਨੂੰ। ਤੇ Activa ਅਸੀਂ ਫੋਨ ਫੜੇ ਆ, ਮੋਬਾਈਲ ਫੋਨ, ਉਹ ਨਹੀਂ ਮੰਗੇ ਕੋਈ। ਸਾਡੇ ਕੋਲ ਗਹਿਣੇ ਦੀ ਨਹੀਂ ਉਹਨਾਂ ਨੇ ਮੰਗ, ਕੋਈ ਨਗਦ ਪੈਸੇ ਸੀ ਉਹ ਨਹੀਂ ਮੰਗੇ, ਸਿਰਫ Activa ਦੀ ਚਾਬੀ ਮੰਗੀ ਆ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਸੀ ਵਿੱਚ ਪੈਸੇ ਆ।
ਤੁਹਾਡੇ ਨਾਲ ਉਸ ਵੇਲੇ Activa ਤੇ ਕੌਣ-ਕੌਣ ਮੌਜੂਦ ਸੀ ਔਰ ਕਿੰਨੇ ਕੁ ਵਜੇ ਦਾ ਸਮਾਂ ਸੀ ਇਹ ਸਾਰਾ?
ਸਾਢੇ ਨੌ ਵਜੇ ਵੀਰ ਜੀ, ਮੈਂ ਤੇ ਮੇਰੇ ਬੱਚੇ ਸੀ, ਬੇਟਾ ਤੇ ਮੈਂ ਬੇਟੀ ਨਾਲ। ਬੇਟੀ ਨਾਲ।
ਉਹਨਾਂ ਨੇ ਕੋਈ ਤੁਹਾਡੇ ਤੇ ਹਮਲਾ ਕੀਤਾ ਹੋਵੇ, ਕੋਈ ਇਦਾਂ ਦੀ ਕੋਈ ਇੰਸੀਡੈਂਸ ਨੂੰ ਦਿੱਤਾ ਹੋਵੇ, ਕਿ ਸਿੱਧਾ ਸਕੂਟਰ ਖੋਹ ਕੇ ਲੈ ਗਏ ਬਾਅਦ ਵਿੱਚ?
ਨਹੀਂ ਵੀਰ ਜੀ, ਸਾਨੂੰ ਪਿਸਟਲ ਰੱਖੀ ਆ ਮਤਲਬ ਕਿ ਬੇਟੀ ਦੇ ਤੇ ਬੇਟੇ ਦੇ ਦਾਤਰ ਮਾਰਨ ਪਿਆ ਵਾ ਕਿ Activa ਛੱਡੋ, Activa ਨਹੀਂ ਸੀ ਛੱਡਣ ਦਿਆ। ਹਾਂਜੀ, ਇਹ ਕੈਮਰੇ ਵਿੱਚ ਵੀ ਨਿਕਲਿਆ ਹੋਇਆ ਵਾ। ਹਾਂਜੀ ਵੀਰ ਜੀ, ਤੇ ਜਦੋਂ ਉਹ ਖੋਹ ਕੇ ਗਏ ਆ ਉਹ ਤੇ ਅਸੀਂ ਪਿੱਛੇ ਦੌੜੇ, ਉਹ ਬਾਈਪਾਸ ਵੱਲ ਨੂੰ ਚਲ ਗਏ ਮੁੜ ਕੇ।
ਹੁਣ ਤੁਹਾਡੀ Activa ਇਸ ਵੇਲੇ ਸਵੇਰੇ ਮਿਲ ਗਈ ਹੈ, ਪਤਾ ਲੱਗਾ?
ਹਾਂਜੀ, ਸਵੇਰੇ ਫੋਨ ਆਇਆ ਵਾ ਮੈਨੂੰ ਕੋਈ ਸਵਾ ਕੀ ਸੱਤ ਵਜੇ ਕਿ ਤੁਹਾਡਾ ਤੁਹਾਡੀ Activa ਪਈ ਹੋਈ ਆ, ਤੇ ਮੈਂ ਉਹਨਾਂ ਨੂੰ ਬੋਲਿਆ ਕਿ ਵੀਰ ਜੀ, ਕੀ ਨੰਬਰ, ਗ੍ਰੇ ਕਲਰ ਦੀ ਉਹਨਾਂ ਨੇ Activa ਦੱਸੀ, ਨੰਬਰ ਦੱਸਿਆ। ਮੈਂ ਫਿਰ ਕਿਹਾ, ਵੀਰ ਜੀ, ਸਾਡੀ ਹੈ Activa. ਫਿਰ ਉਹਨਾਂ ਨੂੰ ਦੱਸਿਆ ਤੇ ਇਹ ਜਮਸਤਪੁਰੇ ਪਿੰਡ ਇੱਥੇ ਪਈ ਹੋਈ ਆ, ਆ ਕੇ ਤੇ ਵੇਖ ਲਓ। ਉਹਨਾਂ ਨੇ ਡਿੱਗੀ ਦਾ ਲੋਕ ਵੀ ਤੋੜ ਕੇ ਪੈਸੇ ਕੱਢੇ ਵਿੱਚੋਂ। ਬਾਕੀ ਉਹਨਾਂ ਨੇ ਪੈਸੇ ਹੀ ਖੋਹਣੇ ਸੀ, ਕਿਉਂਕਿ ਇਹਨਾਂ ਸਾਰਿਆਂ ਨੂੰ ਇਹ ਪੈਸੇ ਦੇਣ ਨਹੀਂ ਸੀ ਦਿਆ ਸਾਨੂੰ ਬਹੁਤ ਚਿਰ ਦਾ। ਅਸੀਂ ਪੈਸੇ ਮੰਗਦੇ ਸੀ, ਪੈਸੇ ਦੇਣ ਨਹੀਂ ਦਿਆ। ਤੇ
ਕਿੰਨਾ ਕੋ ਜਿੰਨਾ ਕੋ ਤੁਸੀਂ ਪੇਮੈਂਟ ਲਈ ਹੈ, ਉਹਨਾਂ ਦਾ ਨਾਮ ਕੀ ਔਰ ਕਾਹਦੇ ਪੈਸੇ ਲੈਣੇ ਸੀ ਇਹਨਾਂ ਕੋਲ?
ਉਹ ਸਾਡਾ ਲੇਬਰ ਆ, ਅਕਬਰਪੁਰ ਮੇਰੇ ਹਸਬੈਂਡ ਦੀ ਫੈਕਟਰੀ ਆ, ਉੱਥੋਂ ਇਹ ਉਹ ਲੇਬਰ ਦਾ ਕੰਮ ਕਰਦਾ। ਇਹਨਾਂ ਇਹਨੇ ਐਡਵਾਂਸ ਲਿਆ ਹੋਇਆ ਸੀ ਉਹਦੇ ਕੋਲ। ਹਾਂਜੀ ਵੀਰ ਜੀ, ਤੇ ਰਿੰਕਾ, ਰਿੰਕਾ ਉਹਨਾਂ ਦੀ ਵਾਈਫ ਨਾਲ।
ਕੀ ਨਾਮ ਉਹਨਾਂ ਦਾ? ਤੁਸੀਂ ਹੁਣ ਕੀ ਮੰਗ ਕਰਦੇ ਜੇ?
ਵੀਰ ਜੀ, ਸਾਨੂੰ ਸਾਡੇ ਪੈਸੇ ਦਿੱਤੇ ਜਾਣ।
ਤੇ ਬਾਕੀ ਜੋ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਗਾੜੀ ਕਾਰਵਾਈ ਹੋਣੀ ਬਣਦੀ ਹੈ ਜਿਹੜੀ।
ਪੁਲਿਸ ਨੇ ਸੀਸੀਟੀਵੀ ਕੈਮਰੇ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਹੁਣ ਵੇਖਣਾ ਕਿ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਅਸੀਂ ਪੈਸੇ ਲੈਣ ਜਾਣਾ ਸੀ ਅੰਕਲ ਤੋਂ, ਅਤੇ ਰਾਤ ਨੂੰ ਉਹਨਾਂ ਨੇ ਕਿਹਾ ਕਿ ਹੁਣੇ ਪੈਸੇ ਲੈ ਕੇ ਜਾਓ, ਅਤੇ ਅਸੀਂ ਕਿਹਾ ਸਵੇਰੇ ਲੈ ਜਾਂਗੇ। ਕਹਿੰਦੇ ਨਹੀਂ, ਹੁਣੇ ਲੈ ਕੇ ਜਾਓ, ਸਵੇਰੇ ਸਾਡੇ ਕੋਲ ਖਰਚੇ ਨਾ ਜਾਣ। ਅਸੀਂ ਉਹਨਾਂ ਘਰ ਪੈਸੇ ਲੈਣ ਗਏ। ਉਹਨਾਂ ਨੇ ਸਾਨੂੰ ਮਤਲਬ ਕਿ ਉਲਝਾ ਮਤਲਬ ਕਿ ਪਹਿਲੇ ਕਹਿੰਦੇ ਚਾਹ ਪੀ ਲਓ, ਇਹ ਕਰ ਲਓ, ਅੱਧਾ ਪੌਣਾ ਘੰਟਾ ਸਾਨੂੰ ਬਿਠਾਈ ਰੱਖਿਆ ਆਪਣੇ ਘਰੇ। ਬਾਅਦ 'ਚੋਂ ਕਹਿੰਦੇ ਕਿ ਚਲੋ ਪੈਸੇ ਵੀ ਬਾਹਰ ਆਏ, ਅਤੇ ਉਹ ਕਹਿੰਦੇ ਡਿੱਕੀ 'ਚ ਰੱਖ ਲਓ ਪੈਸੇ। ਖੁਦ ਕਹਿੰਦੇ ਕਿ ਡਿੱਕੀ 'ਚ ਪੈਸੇ ਰੱਖ ਲਓ ਤੁਸੀਂ। ਅਤੇ ਜਦੋਂ ਅਸੀਂ ਆਉਂਦੇ ਅਤੇ ਆਉਂਦੇ ਆਉਂਦੇ ਨਾ ਇੱਥੇ ਆਉਂਦੇ ਆਉਂਦੇ ਦੋ ਨੌਜਵਾਨ ਆਏ ਅਤੇ ਉਹਨਾਂ ਨੇ ਇੱਕ ਨੇ ਪਿਸਤਲ ਫੜੀ ਹੱਥ 'ਚ ਅਤੇ ਇੱਕ ਨੇ ਦਾਤਰ ਫੜੀ। ਉੱਤਰ ਕੇ ਕਹਿੰਦੇ ਛੇਤੀ ਚਾਬੀ ਫੜਾਓ, ਚਾਬੀ ਚਾਬੀ ਫੜਾਓ, ਐਕਟਿਵਾ ਦੀ ਚਾਬੀ ਫੜਾਓ।
ਫੋਨ ਹੱਥ 'ਚ ਸੀ ਸਾਡੇ,
ਫੋਨ ਹੱਥ 'ਚ, ਫੋਨ ਨਹੀਂ ਫੜੇ ਨਾ ਕੁੱਖ ਨਹੀਂ ਫੜਿਆ, ਲੈ ਕੇ ਸਿੱਧਾ ਐਕਟਿਵਾ।
ਪੈਸੇ ਨਹੀਂ। ਇਹ ਸਾਜ਼ਿਸ਼ ਹੈ ਵੀਰ ਜੀ, ਇਹ ਲੁੱਟ ਖੋਹ ਨਹੀਂ ਕੀਤੀ ਗਈ।
ਸਾਜ਼ਿਸ਼।
ਸ਼ਾਮੀ ਲੇਡੀ ਜੀ ਪੈਸੇ ਲੈ ਕੇ ਆਈ ਸੀਗੀ ਆਪਣੇ Activa ਤੇ, ਨਾਲ ਉਹਦੇ ਬੱਚੇ ਸੀਗੇ ਨਾਲ ਉਹਦੇ ਬੱਚੇ ਸੀਗੇ ਤੇ ਉਹ ਪੈਸੇ ਲੈ ਕੇ ਆਈ ਢਾਈ ਲੱਖ ਰੁਪਈਆ। ਤੇ ਉਹਦੇ ਕੋਲ ਇੱਥੇ ਕਹਿੰਦੇ ਇੱਕ ਦਾਤਰ ਵਿਖਾ ਕੇ ਤੇ ਇੱਕ ਅਸਲੇ ਦਾ ਕੋਈ ਐਮੂਨੇਸ਼ਨ ਵਿਖਾਇਆ ਤੇ ਉਹ ਵਿਖਾ ਕੇ ਤੇ ਉਹ ਪੈਸੇ ਖੋਹ ਕੇ ਲੈ ਗਏ ਆ, Activa ਖੋਹ ਕੇ ਲੈ ਗਏ ਆ। Activa ਜਿਹੜੀ ਉਹ ਮਿਲ ਗਈ ਹੈ, ਬਾਕੀ ਕੈਮਰਿਆਂ ਦੀ ਭਾਲ ਕੀਤੀ ਜਾ ਰਹੀ ਹੈ ਕੈਮਰੇ 'ਚ ਉਹਨਾਂ ਦੀ।
ਤੇ ਕੀ ਕਾਰ ਮਤਲਬ ਕਿ ਹੁਣ ਆਪਾਂ ਪਰਚਾ ਦਰਜ ਕਰ ਲਿਆ?
ਨਹੀਂ ਅਜੇ ਜੀ।
ਤੇ ਨਹੀਂ ਕਾਰਵਾਈ ਜਾ
ਕੈਮ ਕੈਮ ਹਾਂ, ਕਾਰਵਾਈ ਜਾਰੀ ਹੈ ਜੀ।
ਕੈਮਰਿਆਂ ਦੇ ਵਿੱਚ ਆਏ ਕੁਝ ਬੰਦੇ?
ਕੈਮਰੇ 'ਚ ਵਿੱਚ ਆ ਰਹੇ ਆ, ਪਰ ਅਜੇ ਤਸਦੀਕ ਨਹੀਂ ਹੋ ਰਹੀ ਜੀ।
ਹਾਦਸਾ ਹੋਇਆ ਕਿੱਥੇ ਆ, ਵਾਕਿਆ ਕਿੱਥੋਂ ਦਾ ਹੈ
ਇਹ ਸਾਹਮਣੇ ਗਲੀ ਦੇ ਵਿੱਚ, ਇਸੇ ਗਲੀ ਦਾ ਹੀ ਹੈ।
ਤੇ ਕਿੰਨੀ ਅਮਾਉਂਟ ਦੱਸ ਰਹੇ ਆ?
ਢਾਈ ਲੱਖ ਰੁਪਏ ਜੀ। ਇਹ ਸਾਢੇ ਨੌ ਦਾ ਜੀ, ਸਾਢੇ ਨੌ।